ਆਈ ਵਿਚਾਲੇ ਲਾ ਲਾ, ਆਈ ਨਾਲ ਲਾ ਲਾ। ਕਾਗਾ ਕਰੰਗ ਟੰਡੋਲਿਆ, ਸਗਲਾ ਖਾਇਆ ਮਾਸ।
ਸਗਲਾ ਖਾਇਆ ਮਾਸ।
ਏ ਦੋਇ ਨੈਣਾ ਮਤ ਛੂਹੋ,
ਏ ਦੋਇ ਨੈਣਾ ਮਤ ਛੋਹ,
ਫਿਰ ਦੇਖਣ ਕੀ ਆਸ।
ਫਿਰ ਦੇਖਣ ਕੀ ਆਸ।
ਕਾਗਾ ਚੁੰਡ ਨ ਪਿੰਜਰਾ,
ਕਾਗਾ ਚੂੰਡ ਨ ਪਿੰਜਰਾ,
ਵਸੈ ਤਉ ਡਰ ਜਾਏ।
ਵਸੇ ਤਉ ਡਰ ਜਾਏ।
ਜਿਤ ਪਿੰਜਰੇ ਮੇਰਾ ਸ਼ੋਹ ਵਸੈ,
ਜਿਤ ਪਿੰਜਰੇ ਮੇਰਾ ਵਸੇ,
ਮਾਸ ਨਾ ਤਿਦੁ ਖਾਏ।
ਮਾਸ ਨ ਤਿਦੁ ਖਾਏ।
ਫਰੀਦਾ ਗੋਰ ਨਿਮਾਣੀ ਛੱਡ ਕਰੇ,
ਫਰੀਦਾ ਗੋਰ ਨਿਮਾਣੀ ਛੱਡ ਕਰੇ,
ਨਿਘਰਿਆ ਘਰ ਆਓ।
ਨਿਘਰਿਆ ਘਰ ਆਓ।
ਸਰ ਪਰ ਮੈਥੇ ਆਉਣਾ,
ਸਰ ਪਰ ਮੈਥੇ ਆਵਨਾ,
ਮਰਨੋ ਨਾ ਡਰਿਆ।
ਮਰਨੋ ਨਾ ਡਰਿਆ।
ਇੰਨੀ ਲੋਇਨੀ ਦੇਖਦਿਆਂ
ਏਨੀ ਲੋਇਨੀ ਦੇਖਦਿਆਂ,
ਕੇਤੀ ਚੱਲ ਗਏ।
ਕੇਤੀ ਚੱਲ ਗਈ।
ਫਰੀਦਾ ਲੋਕਾਂ ਆਪੋ ਆਪਣੀ,
ਫਰੀਦਾ ਲੋਕਾਂ ਆਪੋ ਆਪਣੀ,
ਮੈਂ ਆਪਣੀ ਪਈ।
ਮੈਂ ਆਪਣੀ ਪਈ।
ਆਪ ਸਵਾਰੇ ਮੈਂ ਮਿਲੇ,
ਆਪ ਸਵਾਰੇ ਮੈਂ ਮਿਲੇ,
ਮੈਂ ਮਿਲਿਆ ਸੁਖ ਹੋਏ।
ਮੈਂ ਮਿਲਿਆ ਸੁਖ ਹੋਏ।
ਫਰੀਦਾ ਜੇ ਤੂੰ ਮੇਰਾ ਹੋਏ ਰਹੈ,
ਫਰੀਦਾ ਜੇ ਤੂੰ ਮੇਰਾ ਹੋਏ ਰਹੇ,
ਸਭ ਜਗ ਤੇਰਾ ਹੋਏ।
ਸਭ ਜਗ ਤੇਰਾ ਹੋਏ।
ਕੰਧੀ ਉਤੇ ਰੁਖੜਾ,
ਕੰਧੀ ਉੱਤੇ ਰਖੜਾ,
ਕਿਚਰਕ ਬੰਨੈ ਤੀਰ।
ਕਿਚਰਕ ਬੰਨੇ ਤੀਰ।
ਫਰੀਦਾ ਕੱਚੇ ਭਾਂਡੇ ਰਖੀਐ,
ਫਰੀਦਾ ਕੱਚੇ ਭਾਂਡੇ ਰਖੀਏ,
ਕਿਚਰ ਤਾਈ ਨੀਰ।
ਕਿਚਰ ਤਾਈ ਨੀਰ।
ਫਰੀਦਾ ਮਹਿਲ ਨਿਸਖਨ ਰਹਿ ਗਏ,
ਫਰੀਦਾ ਮਹਿਲ ਨਿਸ਼ਖਨ ਰਹਿ ਗਏ,
ਵਾਸਾ ਆਇਆ ਤਲ।
ਵਾਸਾ ਆਇਆ ਤਲ।
ਗੋਰਾਂ ਸੇ ਨਿਮਾਣੀਆਂ,
ਗੋਰਾ ਸੇ ਨਿਮਾਣੀਆਂ,
ਬੈਸਨ ਰੂਹਾਂ ਮਲ।
ਬੈਸਨ ਰੂਹਾਂ ਮਲ।
ਆਖੀ ਸੇਖਾਂ ਬੰਦਗੀ,
ਆਖੀ ਸੇਖਾਂ ਬੰਦਗੀ,
ਚੱਲਣ ਅੱਜ ਕੇ ਕੱਲ।
ਚੱਲਣ ਅੱਜ ਤੇ ਕੱਲ।
ਫਰੀਦਾ ਮੋਤੇ ਦਾ ਬੰਨਾ ਐਵੇਂ ਦਿਸੈ,
ਫਰੀਦਾ ਮੋਤੇ ਦਾ ਬੰਨੇ ਐਵੇਂ ਦਿਸੇ,
ਜਿਉ ਦਰਿਆ ਵੇ ਢਾਹ।
ਜਿਉ ਦਰਿਆ ਵੇ ਢਾਹ।
ਅੱਗੇ ਦੋ ਜਗ ਤਪਿਆ ਸੁਣੀਐ,
ਅੱਗੇ ਦੋਜ਼ਖ ਤਪਿਆ ਸੁਣੀਐ,
ਭੂਲ ਪਵੈ ਕਹਾ।
ਭੂਲ ਪਵੇ ਕਾਹਾ।
ਇਕਨਾ ਨੂੰ ਸਭ ਸੋਝੀ ਆਈ,
ਇਕਨਾ ਨੂੰ ਸਭ ਸੋਝੀ ਆਈ,
ਇੱਕ ਫਿਰ ਦੇਵੇ ਪਰ।
ਇੱਕ ਫਿਰਦੇ ਬੇਪਰਵਾਹ।
ਅਮਲ ਜੇ ਕੀਤਿਆਂ ਦੁਨੀ ਵਿੱਚ,
ਅਮਲ ਜੇ ਕੀਤਿਆਂ ਦੁਨੀ ਵਿੱਚ,
ਸੇ ਦਰਗਹਿ ਹੋਗਾ।
ਸੇ ਦਰਗਹਿ ਹੋਗਾ।
ਫਰੀਦਾ ਦਰਿਆਵੇ ਕੰਨੇ ਬਗਲਾ,
ਫਰੀਦਾ ਦਰਿਆਵੇ ਕੰਨੇ ਬਗਲਾ,
ਬੈਠਾ ਕੇਲ ਕਰੇ,
ਬੈਠਾ ਕੇਲ ਕਰੇ।
ਕੇਲ ਕਰਿੰਦੇ ਹੰਝ ਨੂੰ,
ਕੇਲ ਕਰਿੰਦੇ ਹੰਝ ਨੂੰ,
ਅਚਿੰਤੇ ਬਾਝ ਪਏ,
ਆਜੇ ਬਾਜ ਪਏ।
ਬਾਝ ਪਏ ਤਿਸ ਰੱਬ ਦੇ,
ਬਾਝ ਪਏ ਤਿਸ ਰੱਬ ਦੇ,
ਕੇਲਾਂ ਵਿਸਰੀਆਂ।
ਕੇਲਾ ਵਿਸਰੀਆਂ।
ਜੋ ਮਨ ਚਿਤ ਨ ਚੇਤੇ ਸਨ,
ਜੋ ਮਨ ਚਿਤ ਨ ਚੇਤੇ ਸੰਨ।
ਸੋ ਗਾਲੀ ਰੱਬ ਕੀਆਂ,
ਸੋ ਗਾਲੀ ਰੱਬ ਕੀਆਂ।
ਸਾਡੇ ਤ੍ਰੈ ਮਣ ਦਿਓਰੀ।
ਸਾਡੇ ਤ੍ਰੈ ਮਨ ਦਿਓਰੀ।
ਚੱਲੇ ਪਾਣੀ ਅੰਨ,
ਚੱਲੇ ਪਾਣੀ ਅੰਨ।
ਆਇਓ ਬੰਦਾ ਦੁਨੀ ਵਿੱਚ,
ਆਇਓ ਬੰਦਾ ਦੁਨੀ ਵਿੱਚ।
ਵਤ ਅਸੂਣੀ ਬੰਨ।
ਵਤ ਅਸੂਨੀ ਬੰਨ।
ਮਲ ਕਲ ਮੌਤ ਜਾਂ ਆਵਸੀ,
ਮਲ ਕਲ ਮੌਤ ਜਾਵਸੀ।
ਸਭ ਦਰਵਾਜੇ ਭੰਨ।
ਸਭ ਦਰਵਾਜੇ ਭੰਨ।
ਤਿਨਾ ਪਿਆਰਿਆਂ ਭਾਈਆਂ,
ਤਿਨਾ ਪਿਆਰਿਆਂ ਭਾਈਆਂ।
ਅੱਗੇ ਦਿੱਤਾ ਬੰਨ।
ਅੱਗੇ ਦਿੱਤਾ ਬੰਨ।
ਵੇਖੋ ਬੰਦਾ ਚੱਲਿਆ,
ਵੇਖੋ ਬੰਦਾ ਚੱਲਿਆ।
ਚੌਂ ਜਣਿਆਂ ਦੇ ਕੰਨ।
ਚੌ ਜਣਿਆਂ ਦੇ ਕੰਨ।
ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ,
ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ।
ਦਰਗਹਿ ਆਏ ਕੰਮ।
ਦਰਗਹਿ ਆਏ ਕੰਮ।
ਬਾਬਾ ਫਰੀਦ ਜੀ ਨੇ ਅੱਜ ਦੇ ਸ਼ਲੋਕਾਂ ਦੇ ਅੰਦਰ ਇਹ ਬਖਸ਼ਿਸ਼ ਭਰੇ ਬਚਨ ਆਖੇ ਨੇ ਕਿ ਇੱਕ ਦਿਨ ਮਨੁੱਖ ਨੇ ਚਲੇ ਜਾਣਾ ਹੈ, ਪਰ ਜਾਣਾ ਕਿੰਨਾ? ਚਾਰ ਜਣਿਆਂ ਨੇ ਲੈ ਕੇ ਜਾਣਾ ਹੈ। ਤੇ ਜੇ ਇਸ ਸੰਸਾਰ ਵਿੱਚ ਚੰਗੇ ਅਮਲ ਕਮਾਏ ਨੇ ਤੇ ਉਹ ਦਰਗਾਹ ਦੇ ਵਿੱਚ ਜਾ ਕੇ ਕੰਮ ਆਉਣੇ ਨੇ। ਜੇ ਇੱਥੇ ਭਜਨ ਕੀਤਾ ਹੈ, ਇੱਥੇ ਬੰਦਗੀ ਕੀਤੀ ਹੈ, ਇੱਥੇ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਨਿਰੰਕਾਰ ਨੇ ਜਿਹੜੀ ਸ੍ਰਿਸ਼ਟੀ ਸਾਜੀ ਹੈ ਤੇ ਸ੍ਰਿਸ਼ਟੀ ਦੇ ਵਿੱਚ ਰੱਬ ਨੂੰ ਵੇਖਦਿਆਂ ਹੋਇਆਂ ਸ੍ਰਿਸ਼ਟੀ ਦਾ ਭਲਾ ਕੀਤਾ ਹੈ ਤੇ ਉਹ ਅੱਗੇ ਜਾ ਕੇ ਕੰਮ ਆਉਣਾ ਹੈ। ਕਿਉਂਕਿ ਬਾਣੀ ਨੇ ਆਖਿਆ ਹੈ ਕਿ ਮਨ ਨੂੰ ਖੋਜ, ਮਨ ਦੀ ਖੋਜ ਕਰਕੇ ਮਨ ਦੇ ਵਿੱਚੋਂ ਰੱਬ ਨੂੰ ਲੱਭ। ਜਿਨ੍ਹਾਂ ਨੇ ਮਨ ਦੀ ਖੋਜ ਕੀਤੀ ਤੇ ਮਨ ਵਿੱਚੋਂ ਰੱਬ ਮਿਲ ਗਿਆ, ਤੇ ਜਿਨ੍ਹਾਂ ਨੂੰ ਮਨ ਵਿੱਚੋਂ ਰੱਬ ਮਿਲਿਆ, ਫਿਰ ਜਦੋਂ ਬਾਹਰ ਵੇਖਦੇ ਨੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਜਲ ਥਲ ਮਹੀਅਲ ਰਹਿਆ ਭਰਪੂਰੇ, ਨਿਕਟ ਵਸੈ ਨਾਹੀ ਪ੍ਰਭ ਦੂਰੇ। ਫਿਰ ਨੇੜੇ ਦਿਖਾਈ ਦਿੰਦਾ ਹੈ, ਫਿਰ ਸਾਰਿਆਂ ਵਿੱਚ ਰੱਬ ਦਿਸਦਾ ਹੈ। ਫਿਰ ਜਦੋਂ ਸਾਰਿਆਂ ਦੇ ਵਿੱਚ, ਸਾਰਿਆਂ ਮਨੁੱਖਾਂ ਵਿੱਚ, ਸਾਰੀ ਲੋਕਾਈ ਵਿੱਚ ਰੱਬ ਦਿਸੇਗਾ ਤੇ ਫਿਰ ਮਨੁੱਖ ਕਿਹਦਾ ਬੁਰਾ ਕਰੇਗਾ?
ਬਾਣੀ ਨੇ ਇਹ ਜ਼ਿਕਰ ਕੀਤਾ ਹੈ, ਜੇ ਤੂੰ ਇਸ ਸੰਸਾਰ ਵਿੱਚ ਆ ਕੇ ਅਮਲ ਚੰਗੇ ਕੀਤੇ ਨੇ, ਉਹ ਦਰਗਾਹ ਵਿੱਚ ਜਾ ਕੇ ਕੰਮ ਆਉਣੇ ਨੇ। ਅੱਜ ਦੇ ਸ਼ਲੋਕਾਂ ਵਿੱਚ ਬਾਬੇ ਫਰੀਦ ਨੇ ਮਨੁੱਖ ਨੂੰ ਚੰਗੇ ਅਮਲ ਕਮਾਉਣ ਵਾਸਤੇ ਆਖਿਆ ਹੈ, ਤੇ ਸਾਨੂੰ ਵੀ ਇਹ ਬਾਣੀ ਪੜ੍ਹ ਕੇ, ਬਾਣੀ ਸੁਣ ਕੇ ਇਹ ਸਿੱਖਣਾ ਚਾਹੀਦਾ ਹੈ। ਅਸੀਂ ਵੀ ਰੋਜ਼ ਦੋ ਟਾਈਮ ਸਤ ਸੰਗਤ ਕਰਕੇ ਜੋ ਆਪਾਂ ਨਾਮ ਦਾ ਭੋਜਨ ਬਣਾਉਂਦੇ ਹਾਂ, ਹੁਣ ਫਿਰ ਰਹਿਰਾਸ ਸਾਹਿਬ ਦਾ ਪਾਠ ਹੋਣਾ ਹੈ ਤੇ ਨਾਮ ਦਾ ਭੋਜਨ ਬਣਨਾ ਹੈ ਤੇ ਨਾਮ ਦਾ।